ਮਾਧੋਪੁਰ ਡੈਮ ਤੇ ਪਾਣੀ ਇੰਨਾ ਵਧਿਆ ਕਿ ਪਾਣੀ ਬਾਹਰ ਉਛਲਦਾ ਰਿਹਾ ਔਰ ਉਸ ਤੋਂ ਬਾਅਦ ਜਦੋਂ ਗੇਟ ਟੁੱਟਦਾ ਹੈ ਤਾਂ ਸਥਿਤੀ ਹੋਰ ਵੀ ਤਣਾਅਪੂਰਨ ਹੋ ਜਾਂਦੀ ਹੈ। ਗੇਟ ਟੁੱਟਣ ਦੀ ਵਜ੍ਹਾ ਲੱਭਣ ਦੀ ਕੋਸ਼ਿਸ਼ ਪੰਜਾਬ ਸਰਕਾਰ ਕਰ ਰਹੀ ਹੈ, ਮੀਟਿੰਗਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ, ਪਰ ਅਸੀਂ ਦੋ ਤਿੰਨ ਚੀਜ਼ਾਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ SDO ਸਾਹਿਬ ਨੇ ਅਰੁਣ ਕੁਮਾਰ ਜੀ। ਅਰੁਣ ਜੀ, ਹੁਣ ਦੀ ਸਥਿਤੀ ਕਿਵੇਂ ਆ? ਜਿੱਥੇ ਆਪਾਂ ਖੜੇ ਸੀ ਦੋ ਦਿਨ ਪਹਿਲਾਂ, ਇੱਥੋਂ ਦੀ ਪਾਣੀ ਉੱਪਰ ਦੀ ਚੱਲ ਰਿਹਾ ਸੀ, ਹੁਣ ਕੰਟਰੋਲ 'ਚ ਹੈ। ਇਹ ਕੰਟਰੋਲ ਦੀ ਵਜ੍ਹਾ ਔਰ ਹੁਣ ਦੀ ਸਥਿਤੀ ਕੀ ਕੁਝ ਹੈ ਜੀ?
ਦੇਖੋ, ਜਿਹੜਾ ਸਿਚੁਏਸ਼ਨ ਹੈਗੀ ਆ ਉਹ ਅੰਡਰ ਕੰਟਰੋਲ ਹੈਗੀ ਆ। ਪਿਛਲੇ ਦੋ ਦਿਨਾਂ ਦੇ ਵਿੱਚ ਜਿਹੜੀ ਕਲਾਊਡ ਬਰਸਟਿੰਗ ਹੋਈ ਆ ਬਸੋਲੀ ਦੇ ਵਿੱਚ, ਪਲੱਸ ਜਿਹੜਾ ਡੈਮ ਵੱਲੋਂ ਪਾਣੀ ਹਾਈ ਲੈਵਲ ਹੋਣ ਕਰਕੇ ਛੱਡਿਆ ਜਾ ਰਿਹਾ ਸੀਗਾ, ਉਹਨਾਂ ਨੂੰ ਸਾਡੀ ਪੂਰੀ ਟੀਮ ਨੇ ਬਿਲਕੁਲ ਕੰਟਰੋਲ ਕੀਤਾ। ਤੇ ਪਲੱਸ ਕਲਾਊਡ ਬਰਸਟਿੰਗ ਕਰਕੇ ਜਿਹੜਾ ਖੱਡਾਂ ਦਾ ਪਾਣੀ ਵਿੱਚ ਸ਼ਾਮਿਲ ਹੋਣ ਕਰਕੇ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਪਾਣੀ ਥੋੜ੍ਹੇ ਟਾਈਮ ਲਈ ਓਵਰਫਲੋ ਕੀਤਾ, ਅਦਰਵਾਈਜ਼ ਸਿਚੁਏਸ਼ਨ ਮੌਕੇ 'ਤੇ ਕੰਟਰੋਲ ਕਰ ਲਈ ਗਈ ਹੈ।
ਅੱਛਾ, ਹੁਣ ਪਾਣੀ ਕੰਟਰੋਲ ਹੈ। ਰਣਜੀਤ ਮਹਾਸਾਗਰ ਦੇ ਵਿੱਚ, ਰਣਜੀਤ ਸਾਗਰ ਡੈਮ ਦੇ ਅੰਦਰ ਜਦੋਂ ਪਾਣੀ ਜ਼ਿਆਦਾ ਹੋਇਆ, ਖਤਰੇ ਦੇ ਨਿਸ਼ਾਨ ਤੱਕ ਪਹੁੰਚਿਆ, ਉਦੋਂ ਉੱਥੋਂ ਰਿਲੀਜ਼ ਕੀਤਾ ਜਾਂਦਾ ਹੈ। ਹੁਣ ਦੋ ਦਿਨ ਤੋਂ ਇੱਥੇ ਪਾਣੀ ਘਟਿਆ, ਇਹਦਾ ਮਤਲਬ ਹੈ ਕਿ ਰਣਜੀਤ ਸਾਗਰ ਡੈਮ ਤੇ ਕੰਟਰੋਲ ਕੀਤਾ ਜਾ ਰਿਹਾ। ਪਿੱਛੇ ਤੁਹਾਨੂੰ ਲੱਗਦਾ ਹੈ ਕਿ ਰਣਜੀਤ ਸਾਗਰ ਡੈਮ ਸਾਰਾ ਪਾਣੀ ਕੰਟਰੋਲ ਕਰ ਰਿਹਾ, ਕਿਉਂਕਿ ਬਾਰਿਸ਼ਾਂ ਉਸੇ ਤਰੀਕੇ ਹੋ ਰਹੀਆਂ? ਜਾਣੀ ਜੇ ਰਣਜੀਤ ਸਾਗਰ ਡੈਮ ਦੇ ਕੰਟਰੋਲ ਤੋਂ ਬਾਹਰ ਹੁੰਦਾ, ਗੇਟ ਦੁਬਾਰਾ ਖੋਲ੍ਹਣੇ ਪੈ ਸਕਦੇ ਆ, ਫਿਰ ਇੱਥੇ ਉਸੇ ਤਰ੍ਹਾਂ ਦੀ ਸਥਿਤੀ ਪੈਦਾ ਹੋ ਸਕਦੀ ਹੈ। ਉਹਦੇ ਵਾਸਤੇ ਇੰਤਜ਼ਾਮ ਕੀ ਹੈ?
ਦੇਖੋ, ਸਾਡੀ ਸਾਰੀ ਟੀਮ ਹਰ ਇੱਕ ਸਿਚੁਏਸ਼ਨ ਲਈ ਤਿਆਰ ਹੈਗੀ ਆ। ਜਿੰਨਾ ਵੀ ਉਹ ਪਾਣੀ ਰਿਲੀਜ਼ ਕਰਦੇ ਆ, ਸਾਡੇ ਕੋਲ ਕਪੈਸਿਟੀ ਹੈਗੀ ਆ ਉਹਨੇ ਗੇਟਾਂ ਨੂੰ ਓਪਨ ਕਰਨ ਦੀ। ਪਹਿਲੇ ਵੀ ਜਿੰਨਾ ਰਿਲੀਜ਼ ਪਾਣੀ ਕੀਤਾ ਗਿਆ, ਉਸ ਹਿਸਾਬ ਨਾਲ ਹੀ ਸਾਡੀ ਟੀਮ ਵੱਲੋਂ ਗੇਟ ਜਿਹੜੇ ਉਹ ਆਪਰੇਟ ਕੀਤੇ ਗਏ ਨੇ। ਵਿੱਚ ਖੱਡਾਂ ਦਾ ਪਾਣੀ ਜਿਹੜੀ ਪ੍ਰੈਡਿਕਸ਼ਨ ਘੱਟ ਹੁੰਦੀ ਆ, ਉਹ ਪ੍ਰੈਡਿਕਸ਼ਨ ਤੋਂ ਪਰਾਂ ਹਟ ਕੇ ਜਿਹੜਾ ਵਿੱਚ ਸ਼ਾਮਿਲ ਹੋਇਆ, ਉਹਨੂੰ ਵੀ ਸਾਡੀ ਟੀਮ ਨੇ ਗੇਟ ਮੌਕੇ 'ਤੇ ਰੈਗੂਲੇਟ ਕਰਕੇ ਮਤਲਬ ਸਿਚੁਏਸ਼ਨ ਨੂੰ ਸਾਂਭਿਆ।
ਅੱਛਾ, ਜਾਣਕਾਰੀ ਇਹ ਵੀ ਹੈ ਅਰੁਣ ਜੀ ਕਿ ਡੇਢ ਸਾਲ ਪਹਿਲਾਂ ਪੰਜਾਬ ਸਰਕਾਰ ਨੇ ਰਿਪੋਰਟ ਇੱਕ ਸਰਵੇ ਕਰਕੇ ਲਈ ਲੈਣ ਦੀ ਕੋਸ਼ਿਸ਼ ਕੀਤੀ ਸੀ। ਸਰਕਾਰ ਕਹਿੰਦੀ ਸੀ ਕਿ ਖਤਰਾ ਹੈਗਾ, ਤੁਸੀਂ ਇਹਦਾ ਸਰਵੇ ਕਰਕੇ ਦਿਓ। ਡਿਪਾਰਟਮੈਂਟ ਨੇ ਉਹ ਸਰਵੇ ਹੀ ਨਹੀਂ ਕੀਤਾ। ਬਾਈ ਲੱਖ ਰੁਪਇਆ ਬਜਟ ਜਾਰੀ ਹੋਇਆ ਪੰਜਾਬ ਸਰਕਾਰ ਦੇ ਵੱਲੋਂ, ਫਿਰ ਵੀ ਸਰਵੇ ਨਹੀਂ ਹੋਇਆ। ਇੱਥੋਂ ਤੱਕ ਕਿ ਦੋ ਹਜ਼ਾਰ ਚੌਵੀ ਦੇ ਮੇਰਾ ਖਿਆਲ ਮਾਰਚ ਅਪ੍ਰੈਲ ਦੇ ਵਿੱਚ ਇੱਕ ਜ਼ਰੂਰ ਆਕਸ਼ਨ ਹੋਈ ਸੀਗੀ, ਕੋਈ ਟੈਂਡਰ ਲੈਣ ਦੇ ਵਾਸਤੇ ਟੈਂਡਰ ਖੁੱਲ੍ਹੇ ਸੀ, ਪਰ ਉਹ ਵੀ ਕਿਸੇ ਸਿਰੇ ਨਹੀਂ ਚੜ੍ਹੇ। ਤੁਹਾਨੂੰ ਨਹੀਂ ਲੱਗਦਾ ਕਿ ਜ਼ਿੰਮੇਵਾਰੀ ਜਿੱਥੇ ਸਰਕਾਰ ਦੀ ਹੁੰਦੀ ਉੱਥੇ ਅਧਿਕਾਰੀਆਂ ਦੀ ਜ਼ਿਆਦਾ ਜ਼ਿੰਮੇਵਾਰੀ ਹੈ? ਸਰਵੇ ਹੋ ਜਾਂਦਾ, ਰਿਪੋਰਟ ਚਲੀ ਜਾਂਦੀ, ਉਸ ਤੋਂ ਬਾਅਦ ਸਰਕਾਰ ਆਪੇ ਦੇਖਦੀ ਕੀ ਬਣਦਾ।
ਦੇਖੋ, ਉਹਦੇ ਬਾਰੇ ਜ਼ਿਆਦਾ ਮੈਂ ਰੀਸੈਂਟਲੀ ਜੁਆਇਨ ਕੀਤਾ ਇੱਥੇ। ਜਿਹੜੀ ਤੁਸੀਂ ਡੇਢ ਸਾਲ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਇੱਕ ਪਾਣੀ ਦੀ ਅਸੈਸਮੈਂਟ ਲਈ ਟੀਮ ਆਈ ਸੀਗੀ ਕਿ ਪਾਣੀ ਦਾ ਪੱਧਰ ਕੀ ਹੈ ਅਤੇ ਕਿੱਦਾਂ ਜੋ ਵੀ ਉਹਨਾਂ ਸਟੱਡੀ, ਉਹ ਇੱਕ ਸਟੱਡੀ ਸੀਗੀ, ਠੀਕ ਹੈ ਜੀ। ਉਹਦੇ ਬਾਅਦ ਇੱਦਾਂ ਦਾ ਜਿਹੜਾ ਤੁਸੀਂ ਕਹਿ ਰਹੇ ਫੰਡ ਜਾਰੀ ਹੋਏ ਨੇ, ਇਹ ਮੇਰੀ ਨੌਲੇਜ 'ਚ ਨਹੀਂ ਹੈਗਾ ਜੀ ਇੰਨਾ, ਠੀਕ ਹੈ ਜੀ। ਇੱਕ ਇਹਨਾਂ ਇਹ ਦਫ਼ਤਰ ਵੱਲੋਂ ਗੇਟਾਂ ਦੀ ਤੇ ਗੇਟਾਂ ਦੇ ਸਟਰਕਚਰ ਦੀ ਹੈਲਥ ਅਸੈਸਮੈਂਟ ਰਿਪੋਰਟ ਆਲਰੇਡੀ ਭੇਜ ਚੁੱਕੀ ਹੈ, ਭੇਜ ਚੁੱਕੇ ਹਾਂ ਆਪਾਂ।
ਅੱਛਾ, ਗਵਰਨਮੈਂਟ ਕੋਲੇ ਅ, ਸਾਰੀ ਇਹ ਡੇਲੀ ਜਾਂਦੀ ਹੈ ਰਿਪੋਰਟ, ਗੇਟਾਂ ਦੀ ਹੋਵੇ, ਪਾਣੀ ਦੇ ਲੈਵਲ ਦੀ ਹੋਵੇ, ਇਸ ਤਰ੍ਹਾਂ ਦੀ ਰਿਪੋਰਟ ਗਵਰਨਮੈਂਟ ਕੋਲੇ ਡੇਲੀ ਜਾਂਦੀ ਹੈ ਜਾਂ ਡਿਪਾਰਟਮੈਂਟ ਕੋਲ, ਮੰਤਰੀ ਸਾਹਿਬ ਕੋਲ, ਸਾਰੇ ਇਹ ਜਾਂਦੀ ਰਹਿੰਦੀ ਹੈ? ਕਿੰਨੇ ਟਾਈਮ ਬਾਅਦ ਜਾਂਦੀ ਹੈ? ਉਹਦਾ ਉਹਦਾ ਅ, ਤਰੀਕਾ ਕੀ ਹੈ, ਢੰਗ ਕੀ ਹੈ?
ਦੇਖੋ, ਇੱਥੋਂ ਆਵਰਲੀ ਡਾਟਾ ਜਿਹੜਾ ਸਾਡੇ ਕੋਲ ਪਹੁੰਚ ਜਾਂਦਾ ਆਰ ਐਸ ਡੀ ਵੱਲੋਂ, ਆਵਰਲੀ ਡਾਟਾ ਉਹਨੂੰ ਮੇਨਟੇਨ ਕੀਤਾ ਜਾਂਦਾ ਤੇ ਉਹਦੇ ਹਿਸਾਬ ਨਾਲ ਹੀ ਸਾਰੇ ਰੈਗੂਲੇਸ਼ਨ ਜਿਹੜੀ ਕੀਤੀ ਜਾਂਦੀ ਹੈ। ਹਾਂਜੀ।
ਹੁਣ ਪਾਣੀ ਕਿੰਨਾ ਚੱਲ ਰਿਹਾ ਜੀ? ਕਿਉਂਕਿ ਅ, ਜ਼ਾਹਿਰ ਜਿਹੀ ਗੱਲ ਹੈ ਕਿ ਜੇਕਰ ਇਧਰੋਂ ਪਾਣੀ ਘਟਿਆ ਤਾਂ ਰਾਵੀ 'ਚ ਵੀ ਪਾਣੀ ਘਟਿਆ ਹੋਏਗਾ, ਖਤਰਾ ਕੁਝ ਘਟਣ ਦੀ ਸੰਭਾਵਨਾ ਜ਼ਰੂਰ ਹੁੰਦੀ ਜਦੋਂ ਪਾਣੀ ਘਟਦਾ ਹੈ। ਹੁਣ ਪਾਣੀ ਚੱਲ ਕਿੰਨਾ ਰਿਹਾ, ਗੇਟ ਕਿੰਨੇ ਖੋਲੇ ਹੋਏ?
ਦੇਖੋ ਜੀ, ਜਿਹੜਾ ਆਰ ਐਸ ਡੀ ਵੱਲੋਂ ਪਾਣੀ ਆ ਰਿਹਾ, ਉਹ ਤੇ ਇਕਵੰਜਾ ਤੋਂ ਬਵੰਜਾ ਹਜ਼ਾਰ ਪਾਣੀ ਉਹ ਰਿਲੀਜ਼ ਕਰਦੇ ਪਏ ਆ ਤੇ ਉਹ ਫਿਰ ਸ਼ਾਹਪੁਰ ਕੰਡੀ ਰੈਜ਼ਰਵਾਇਰ ਤੇ ਆਉਂਦਾ। ਸ਼ਾਹਪੁਰ ਕੰਡੀ ਡੈਮ ਤੋਂ ਫਰਦਰ ਉਹ ਰਿਲੀਜ਼ ਕਰ ਰਹੇ ਨੇ ਪੰਤਾਲੀ ਹਜ਼ਾਰ ਕੁ ਪਾਣੀ, ਤੇ ਉਹਦੇ ਵਿੱਚੋਂ ਜਿਹੜਾ ਡਾਊਨ ਸਟਰੀਮ ਆਪਾਂ ਦੇ ਰਹੇ ਹਾਂ, ਉਹ ਥੋੜ੍ਹਾ ਪਾਣੀ ਰਹਿ ਗਿਆ, ਪਹਿਲੇ ਨਾਲੋਂ ਕਾਫੀ ਘੱਟ ਗਿਆ। ਹਾਂਜੀ।
ਰਣਜੀਤ ਸਾਗਰ ਡੈਮ ਨਾਲ ਲੂਪ 'ਚ ਰਹਿੰਦੇ ਹੋ ਤੁਸੀਂ, ਉੱਥੋਂ ਉੱਥੋਂ ਦੇ ਅਧਿਕਾਰੀਆਂ ਦੇ ਨਾਲ, ਹੁਣ ਦੀ ਸਥਿਤੀ ਕੀ ਹੈ? ਰਣਜੀਤ ਸਾਗਰ ਡੈਮ ਕੰਟਰੋਲ ਕਰ ਰਿਹਾ? ਉੱਥੋਂ ਦੀ ਜਿ- ਜਿਸ ਟਾਈਮ ਆਪਾਂ ਗੱਲ ਕਰ ਰਹੇ ਹਾਂ, ਉੱਥੋਂ ਦੀ ਸਥਿਤੀ ਕੀ ਹੈ? ਇਹ ਸਿਰਫ ਤਾਂ ਪੁੱਛ ਰਿਹਾ ਮੈਂ ਕਿ ਜਿਹੜੇ ਲੋਕ ਡੁੱਬੇ ਹੋਏ ਨੇ ਇੱਧਰਲੇ ਪਾਸੇ, ਰਾਵੀ ਦਾ ਜੋ ਕੰਢੇ ਟੁੱਟੇ ਹੋਏ ਆ, ਅ, ਡੇਰਾ ਬਾਬਾ ਨਾਨਕ ਹੋ ਗਿਆ, ਭੋਆ ਹੋ ਗਿਆ, ਇਹ ਸਾਰਾ ਏਰੀਆ ਜਿਹੜਾ ਜਿੰਨਾ ਵੀ ਨੁਕਸਾਨਿਆ ਗਿਆ, ਉਹਨਾਂ ਤੱਕ ਇਹ ਗੱਲ ਪਹੁੰਚੇ ਕਿ ਹਾਲ ਦੀ ਸਥਿਤੀ ਕੀ ਹੈ।
ਦੇਖੋ, ਸਿਚੁਏਸ਼ਨ ਤੁਹਾਡੇ ਸਾਹਮਣੇ ਹੀ ਆ, ਪਾਣੀ ਦਾ ਪੱਧਰ ਜਿਹੜਾ ਕਾਫੀ ਲੋ ਆ ਗਿਆ ਤੇ ਸਿਚੁਏਸ਼ਨ ਸਾਰੀ ਅੰਡਰ ਕੰਟਰੋਲ ਹੈ।
Under control.
ਹਾਂਜੀ।
ਜੇਕਰ ਪਾਣੀ ਜ਼ਿਆਦਾ ਆਉਂਦਾ ਹੈ ਤਾਂ ਕੰਟਰੋਲ ਕਰਨ ਦੀ ਸਥਿਤੀ ਦੇ ਵਿੱਚ ਇਹ ਹੈਗਾ, ਕਿਉਂਕਿ ਦੋ ਗੇਟ ਤਾਂ ਟੁੱਟੇ ਹੋਏ ਆਲਰੇਡੀ, ਉਹ ਤਾਂ ਕਿਸੇ ਗੱਲ ਨਾਲ ਰਿਪੇਅਰ ਹੋਣਗੇ, ਟਾਈਮ ਲੱਗੂਗਾ, ਬਾਕੀ ਕੰਟਰੋਲ ਕਰ ਸਕਦੇ ਹੋ?
ਦੇਖੋ ਜੀ, ਜੇ ਪਾਣੀ ਆਂਦਾ ਉਹਨਾਂ ਕੀ ਆਪਾਂ ਜਿਹੜਾ ਬੰਦੋਬਸਤ ਕੀਤਾ ਹੋਇਆ ਤੇ ਜਿੰਨਾ ਵੀ ਪਾਣੀ ਉੱਥੋਂ ਆਏਗਾ, ਸਾਡੀ ਟੀਮ ਉਹਦੇ ਲਈ ਬਿਲਕੁਲ ਤਿਆਰ ਹੈ ਜੀ। ਹਾਂਜੀ।
ਚਲੋ ਚੰਗੀ ਗੱਲ ਹੈ। ਤਾਂ ਅ, ਸਿੱਧੇ ਤੌਰ ਤੇ ਵਿਭਾਗ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਅਸੀਂ ਇਸ ਸਿਚੁਏਸ਼ਨ ਦੇ ਵਿੱਚ ਹੈਗੇ ਹਾਂ ਕਿ ਕੰਟਰੋਲ ਕਰ ਸਕਦੇ ਹਾਂ। ਫਿਲਹਾਲ ਜਿਹੜੇ ਟੁੱਟੇ ਹੋਏ ਗੇਟ ਹੈ, ਉਹਨਾਂ ਦੇ ਵਿੱਚ ਦੀ ਤਾਂ ਪਾਣੀ ਰਿਲੀਜ਼ ਹੋਣਾ ਹੀ ਹੋਣਾ, ਜਿੰਨਾ ਉਹ ਰਿਲੀਜ਼ ਹੋਊਗਾ ਉਨਾ ਕੁ ਤਾਂ ਰਿਲੀਜ਼ ਹੋਣਾ ਹੀ ਹੋਣਾ, ਪਰ ਉਹ ਕਹਿੰਦੇ ਕਿ ਜੇਕਰ ਪਾਣੀ ਜ਼ਿਆਦਾ ਹੁੰਦਾ ਤਾਂ ਬਾਕੀ ਪਾਣੀ ਨੂੰ ਕੰਟਰੋਲ ਕਰਨ ਦੀ ਸਥਿਤੀ ਦੇ ਵਿੱਚ ਇਹ ਡੈਮ ਹੁਣ ਵੀ ਹੈਗਾ। ਆਪਣੇ ਸਹਿਯੋਗੀ ਅਮਨ ਦੇ ਨਾਲ ਮੈਂ ਰਵੀ ਸੰਗਰਾਹੁਰ ਦਾ unmute, ਮਾਧੋਪੁਰ ਡੈਮ, ਪਠਾਨਕੋਟ।